ਲੱਖੇ ਸਿਧਾਣੇ ਨੇ ਇੱਥੇ ਤੱਕ ਵੀ ਚਿੰਤਾ ਜਤਾਤੀ, ਆਉਣ ਵਾਲੇ ਸਮੇਂ 'ਚ ਪੰਜਾਬ ਦਾ ਮੁੱਖ ਮੰਤਰੀ ਕਿਤੇ ਇਹਨਾਂ ਚੋਂ ਨਾ ਬਣ ਜਾਵੇ।
ਇਹ ਕੋਈ ਚਿੰਤਾ ਉਹਦੀ ਛੋਟੀ ਨਹੀਂ, ਇਹ ਸੱਚਾਈ ਦੇ ਨੇੜੇ ਆ ਇਹ। ਇਹਨਾਂ ਨੇ ਆਪਣਾ ਮੁੱਖ ਮੰਤਰੀ ਦਾ ਛੋਟਾ ਪ੍ਰਧਾਨ ਮੰਤਰੀ ਵੀ ਚੁਣ ਸਕਦੇ ਆ।
ਤੁਹਾਨੂੰ ਕਦੇ ਕੋਈ ਗੇ ਨਜ਼ਰ ਆਇਆ ਇਦਾਂ ਸੜਕਾਂ ਤੇ?
ਫਿਰਦੇ ਨੇ, ਥੋੜੇ ਵਿੱਚ ਵੱਜਦੇ ਫਿਰਦੇ ਨੇ। ਜਨਾਨੀ ਜਨਾਨੀ ਨਾਲ ਵਿਆਹ ਕਰਾਵੇ, ਲੜਕੀ ਲੜਕੀ ਨਾਲ ਵਿਆਹ ਕਰਾਵੇ, ਮੁੰਡਾ ਮੁੰਡੇ ਨਾਲ ਵਿਆਹ ਕਰਾਵੇ, ਉਹ ਸ੍ਰਿਸ਼ਟੀ ਦੀ ਕੀ ਉਹਨਾਂ ਯੋਗਦਾਨ ਹੋਊਗਾ?
ਪੰਜਾਬ ਦਾ ਵੀ ਇੱਕ ਅੱਜ ਕਹਿੰਦੇ ਮੁੱਦਾ ਬਣ ਗਿਆ। ਲੱਖਾ ਸਿਧਾਣਾ ਹਰ ਮੁੱਦਾ ਚੱਕਦਾ। ਲੱਖੇ ਸਿਧਾਣੇ ਨੇ ਇੱਥੇ ਤੱਕ ਵੀ ਚਿੰਤਾ ਜਤਾਤੀ, ਕਹਿੰਦਾ ਇਹ ਡਰ ਲੱਗਦਾ ਵੀ ਇਹਨਾਂ ਦੀਆਂ ਵੋਟਾਂ ਇੰਨੀਆਂ ਵਧ ਗਈਆਂ, ਆਉਣ ਵਾਲੇ ਸਮੇਂ 'ਚ ਪੰਜਾਬ ਦਾ ਮੁੱਖ ਮੰਤਰੀ ਕਿਤੇ ਇਹਨਾਂ ਚੋਂ ਨਾ ਬਣ ਜਾਵੇ।
ਇਹ ਦੇਖੋ, ਜਦੋਂ ਥੋੜਾ ਜਿਹਾ ਇਥੋਸ ਤੇ ਬਿਰਤਾਂਤ ਪੈਦਾ ਕਰਤਾ ਤੇ ਇਹਨਾਂ ਦੀ ਬਹੁ ਗਿਣਤੀ ਹੋ ਸਕਦੀ ਹੈ। ਨਲਾਇਕਾਂ ਦੀ ਬਹੁ ਗਿਣਤੀ ਬਹੁਤ ਅੱਛੀ ਛੇਤੀ ਛੇਤੀ ਹੁੰਦੀ ਹੈ। ਗਿਆਨਵਾਨ ਤੇ ਸ਼ਰਧਾਵਾਨ ਤੇ ਤਕੜੇ ਕਿਰਦਾਰ ਵਾਲੇ ਬੰਦੇ ਦੀ ਬਹੁ ਗਿਣਤੀ ਨਹੀਂ ਹੁੰਦੀ, ਛੋਟੀ ਗਿਣਤੀ ਚ ਰਹਿੰਦੀ।
ਛੋਟੀ ਗਿਣਤੀ ਹੁੰਦੀ।
ਹਾਂਜੀ, ਇਸ ਕਰਕੇ ਇਹੋ ਜਿਹੇ ਕੰਮਾਂ ਦੀ ਗਿਣਤੀ ਵੱਧ ਜੂਗੀ। ਜਿਹਦੀ ਗਿਣਤੀ ਵੱਧ ਗਈ, ਲੋਕ ਰਾਜ 'ਚ ਉਹੀ ਮੁੱਖ ਮੰਤਰੀ ਬਣ ਜਾਂਦਾ। ਇਹ ਕੋਈ ਚਿੰਤਾ ਉਹਦੀ ਛੋਟੀ ਨਹੀਂ, ਇਹ ਸੱਚਾਈ ਦੇ ਨੇੜੇ ਆ ਇਹ। ਬਿਲਕੁਲ ਉਹਦੀ ਗੱਲ ਠੀਕ ਕਹੀ ਹੈ ਵੀ ਕਿਉਂਕਿ ਇਹਨਾਂ ਨੇ ਕਦੇ ਸੋਚਣਾ ਨਹੀਂ ਵੀ ਪੰਜਾਬ ਦਾ ਹਾਲਾਤ ਮਾੜਾ ਕਿਉਂ ਹੈ, ਪੰਜਾਬ ਨੂੰ ਲੁੱਟ ਕੌਣ ਰਿਹਾ, ਪੰਜਾਬ ਨੂੰ ਕੁੱਟ ਕੌਣ ਰਿਹਾ, ਪੰਜਾਬ ਦਾ ਬੁੱਧੀਜੀਵੀ ਵਰਗ ਕਿੱਥੇ ਧੱਕੇ ਖਾ ਰਿਹਾ, ਪੰਜਾਬ ਦਾ ਬੁੱਧੀਜੀਵੀ ਵਰਗ ਕੀ ਪੰਜਾਬ ਦੀ ਚਿੰਤਾ ਕਰਦਾ? ਆਪਦੇ ਰੋਮਾਂਚ 'ਚ ਪਿਆ, ਠੀਕ ਹੈ। ਤੇ ਜਦੋਂ ਬੁੱਧੀਜੀਵੀ ਵਰਗ ਇਸ ਪਾਸੇ ਤੋਂ ਕਹਿੰਦਾ ਕਿਨਾਰਾ ਕਰ ਜੇ, ਤੇ ਫਿਰ ਜਿਹੜੇ ਅਖੌਤੀ ਗਏ ਨੇ ਇਹੀ ਵਧਣਗੇ। ਤੇ ਜਦੋਂ ਵਧਣਗੇ ਤੇ ਲੋਕ ਰਾਜ 'ਚ ਫਿਰ ਇਹਨਾਂ ਨੇ ਆਪਣਾ ਮੁੱਖ ਮੰਤਰੀ ਦਾ ਛੋਟਾ ਪ੍ਰਧਾਨ ਮੰਤਰੀ ਵੀ ਚੁਣ ਸਕਦੇ ਆ।
ਤੁਸੀਂ ਬਾਪੂ ਜੀ ਲੁਧਿਆਣੇ ਰਹਿੰਦੇ ਹੋ, ਸਾਰੀ ਦਿਹਾੜੀ ਘੁੰਮਦੇ ਹੋ ਬਾਜ਼ਾਰਾਂ ਦੇ ਵਿੱਚ, ਪੂਰਾ ਸ਼ਹਿਰ ਘੁੰਮਦੇ ਹੋ, ਤੁਰ ਕੇ ਘੁੰਮਦੇ ਹੋ।
ਪੂਰਾ ਤੁਰ ਕੇ ਬਤਾ।
ਤੁਸੀਂ ਦੇਖਿਆ ਕਦੇ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਜਾਂ ਹੋਰ ਲੱਖੇ ਸਿਧਾਣੇ ਨੇ ਚਿੰਤਾ ਜਤਾਈ ਹੈ ਵੀ ਇੰਨੀ ਆਬਾਦੀ ਵੱਧ, ਤੁਹਾਨੂੰ ਕਦੇ ਕੋਈ ਗੇ ਨਜ਼ਰ ਆਇਆ ਇਦਾਂ ਸੜਕਾਂ ਤੇ?
ਹਾਂ, ਉਹ ਕਹਿਣਗੇ ਕਿਵੇਂ ਬਾਪੂ? ਮੈਂ ਓਏ ਬਕਵਾਸ ਬੰਦ ਕਰ। ਉਹ ਕਹਿਣਗੇ ਕਿਵੇਂ ਬਾਪੂ? ਥੋੜੇ ਵਿੱਚ ਵੱਜਦੇ ਫਿਰਦੇ ਨੇ।
ਅੱਛਾ, ਜਿਹੜਾ ਜਿਹਨੇ ਤਾਂ ਜਾਣੀ ਕਿ ਆਪਣਾ ਲਿੰਗ ਚੇਂਜ ਕਰਵਾ ਲਿਆ, ਜਿਹਨੇ ਮੈਡੀਕਲ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਚੇਂਜ ਕੀਤਾ, ਸ਼ਕਲ ਦੇਖਣੋਂ ਵੱਖਰੀ ਕਰ ਲਈ, ਉਹਦੀ ਤਾਂ ਪਹਿਚਾਣ ਹੋ ਜਾਂਦੀ ਹੈ। ਦੂਜੇ ਬੰਦੇ ਦੀ ਪਹਿਚਾਣ ਕਿੱਦਾਂ ਦੀ ਹੁੰਦੀ ਹੈ ਇਹਨਾਂ ਦੀ?
ਕੋਈ ਪਛਾਣ ਨਹੀਂ, ਉਹਦੀਆਂ ਕਰਤੂਤਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਕੋਈ ਕੀ ਬੋਲਦਾ।
ਅੱਛਾ।
ਹਾਂ, ਬੰਦਾ ਬੋਲਦਾ ਹੈ, ਕਿਸ ਅੰਦਾਜ਼ 'ਚ ਬੋਲਦਾ ਹੈ। ਉਹ ਲੀੜੇ ਕੱਪੜੇ ਇੱਕੋ ਜਿਹੇ ਪਾਏ ਹੁੰਦੇ ਆ, ਦਾੜੀ ਸਾਰਿਆਂ ਦੀ ਮੁੰਨੀ ਹੁੰਦੀ ਹੈ। ਹੈਂ, ਤੇ ਜਿਹੜਾ ਗੇ ਹੁੰਦਾ ਉਹਦੇ ਦਾੜੀ ਨਹੀਂ ਹੋਊਗੀ, ਯਾਦ ਰੱਖੋ।
ਦਾੜੀ ਹੁੰਦੀ ਨਹੀਂ?
ਉਹ ਰੱਖਦੇ ਨਹੀਂ, ਫਿਰ ਦਾੜੀ ਰੱਖ ਲਈ ਫਿਰ ਉਹ ਗੇਪਣਾ ਨਹੀਂ ਚੱਲਣਾ ਉਹਦਾ।
ਓਕੇ।
ਇਹ ਵੀ ਨਾਲ ਹੈ ਨਾ, ਦਾੜੀ ਮੁੱਛ ਮਰਦ ਦੀ ਨਿਸ਼ਾਨੀ ਆ, ਗੇ ਦੀ ਨਿਸ਼ਾਨੀ ਨਹੀਂ ਨਾ ਹੈ।
ਠੀਕ ਹੈ। ਫਿਰ ਜਿਹੜੀਆਂ ਹੁਣ ਕੁੜੀਆਂ ਦੀ ਗੱਲ ਕਰੀਏ ਆਪਾਂ, ਜੇ ਕੁੜੀਆਂ ਦੀ ਗੱਲ ਕਰੀਏ ਤਾਂ ਕੁੜੀਆਂ ਵੀ ਕਹਿੰਦੇ ਨੇ ਕਿ ਕੁੜੀਆਂ ਕੁੜੀਆਂ ਨਾਲ ਵਿਆਹ ਕਰਾਉਂਦੀਆਂ ਨੇ, ਕੁੜੀਆਂ ਕੁੜੀਆਂ ਨਾਲ ਹੀ ਰਹਿਣਾ ਪਸੰਦ ਕਰਦੀਆਂ ਨੇ।
ਕਰਦੇ ਵੇਖੋ ਨਾ, ਕਮਾਲ ਨਹੀਂ, ਕਿੱਡੀ ਗੈਰ ਕੁਦਰਤੀ ਪ੍ਰਵਿਰਤੀ ਪੈਦਾ ਕੀਤੀ ਜਾ ਰਹੀ ਹੈ ਵੀ ਇਹ ਕਿਸੇ ਵੀ ਤਰ੍ਹਾਂ ਕੁਦਰਤ ਦੇ ਅਸੂਲਾਂ ਦੇ ਅਨੁਸਾਰ ਹੈ ਵੀ ਜਨਾਨੀ ਜਨਾਨੀ ਨਾਲ ਵਿਆਹ ਕਰਾਵੇ, ਲੜਕੀ ਲੜਕੀ ਨਾਲ ਵਿਆਹ ਕਰਾਵੇ, ਮੁੰਡਾ ਮੁੰਡੇ ਨਾਲ ਵਿਆਹ ਕਰਾਵੇ, ਉਹ ਸ੍ਰਿਸ਼ਟੀ ਦੀ ਕੀ ਉਹਨਾਂ ਯੋਗਦਾਨ ਹੋਊਗਾ ਸ੍ਰਿਸ਼ਟੀ? ਹਾਂ, ਆਪਣੇ ਆਪ ਨੂੰ ਕਿਸੇ ਸੰਜਮ 'ਚ ਰੱਖ ਕੇ ਜਨਾਨੀ ਨਾ ਵਿਆਹ ਕਰਾਵੇ, ਮੰਨਿਆ ਜਾ ਸਕਦਾ ਵੀ ਇਹ ਜਤੀ ਸਤੀ ਹੈ।